ਧਨ ਅੰਧੀ ਪਿਰ ਚਪਲ ਸਿਆਨਾ।
ਇਹ ਤਾਂ ਗੁਰਮੁਖਾਂ ਦੀ ਹਾਲਤ ਦੱਸੀ ਹੈ, ਹੁਣ ਮਨਮੁਖਾਂ ਦੀ ਹਾਲਤ ਸੁਣੋ, ਇਹ ਕਹੀ ਜੀ ਹੈ।
ਧਨ ਅੰਧੀ ਪਿਰ ਚਪਲ ਸਿਆਨਾ।
ਜਿਹੜੀ ਇਹ ਧਨ ਦੇਹ ਹੈ, ਇਹ ਅੰਧੀ ਹੈ, ਸਵੈ ਸੱਤਾਹੀਣ ਹੈ, ਇਹਨੂੰ ਆਪਣੇ ਆਪ ਦਾ ਕੋਈ ਗਿਆਨ ਨਹੀਂ ਹੈ, ਕਿਤੇ ਪਈ ਰਵੇ ਸੁਖੋਪਤ ਅਵਸਥਾ ਦੀ ਨਿਆਈ। ਤੇ ਫਿਰ ਜੀਵ ਆਤਮਾ ਹੈ ਜਿਹੜਾ, ਇਹ ਚਪਲ ਹੈ, ਪਦਾਰਥਾਂ ਦੇ ਵਿੱਚ ਚੰਚਲਤਾਈ ਕਰਨ ਵਾਲਾ ਹੈ, ਪਦਾਰਥਾਂ 'ਚ ਵਰਤਣ 'ਚ, ਤੇ ਸ਼ਾਸਤਰ ਗਿਆਨ 'ਚ ਸਿਆਣਾ ਵੀ ਹੈ।
ਪੰਚ ਤਤ ਕਾ ਰਚਨ ਰਚਾਨਾ।
ਅਥਵਾ ਧਨ ਅੰਧੀ ਫਿਰ ਚਪਲ ਸਿਆਣਾ, ਜਿਹੜੀ ਧਨ ਹੈ ਅੰਨੀ ਹੈ, ਅਗਿਆਤਣ ਹੈ ਤੇ ਚੰਚਲ ਹੈ, ਸਦਾ ਇਹ ਦੇਹ ਇੱਕ ਰਸ ਨਹੀਂ ਰਹਿੰਦੀ, ਇਹ ਪ੍ਰਣਾਮ ਭਾਵ ਨੂੰ ਪ੍ਰਾਪਤ ਹੁੰਦੀ ਜਾਂਦੀ ਹੈ। ਪਹਿਲਾਂ ਬਾਲਕ ਹੁੰਦਾ ਹੈ, ਫਿਰ ਜਵਾਨ ਹੋ ਜਾਂਦਾ ਹੈ, ਫਿਰ ਢਲਦੀ ਜਵਾਨੀ, ਫਿਰ ਬਿਰਧ ਅਵਸਥਾ ਹੋ ਜਾਂਦੀ ਹੈ। ਇਉਂ ਚਪਲ ਅਵਸਥਾ, ਪਾਣੀ ਜਿਵੇਂ ਹੱਥ ਵਿੱਚੋਂ ਬੁੱਕ ਚੋਂ ਪਾਣੀ ਨਿਕਲਦਾ ਜਾਂਦਾ ਹੈ, ਐ ਦੇਹ ਨਾਸ ਹੁੰਦੀ ਜਾਂਦੀ ਹੈ। ਇਹੀ ਜੀ ਇਹ ਚੰਚਲ ਹੈ, ਚਲਾਇਵਾਨ ਹੈ। ਤੇ ਫਿਰ
ਪਿਰ ਚਪਲ ਸਿਆਨਾ।
ਇਹ ਚਪਲ ਹੈ, ਦੇਹ ਨਾਸਵੰਤ ਹੈ, ਤਬਦੀਲ ਭਾਵ ਨੂੰ ਪ੍ਰਾਪਤ ਹੁੰਦੀ ਜਾਂਦੀ ਹੈ। ਅਤੇ ਜਿਹੜਾ ਪਤੀ ਹੈ ਇਹ ਸਿਆਣਾ ਹੈ ਜੀਵਾਤਮਾ,
ਪੰਚ ਤਤ ਕਾ ਰਚਨ ਰਚਾਨਾ।
ਇਹ ਜਾਣਦਾ ਕਿ ਪੰਜਾਂ ਤੱਤਾਂ ਦਾ ਮਹਾਰਾਜ ਸਾਹਿਬ ਨੇ ਜਿਹੜੀ ਦੇਹ ਹੈ ਇਹ ਸੂਖਮ ਤੱਤਾਂ ਕਰਕੇ ਸੂਖਮ ਦੇਹ ਬਣੀ ਹੈ, ਸਥੂਲ ਤੱਤਾਂ ਕਰਕੇ ਸਥੂਲ ਦੇਹ ਬਣੀ ਹੈ। 25 ਪ੍ਰਕਿਰਤੀਆਂ ਬਣਾ ਕੇ ਪੰਜਾਂ ਤੱਤਾਂ ਦੀਆਂ ਇਹ ਰਚਨਾ ਨੂੰ, ਸੂਖਮ ਤੱਤਾਂ ਦੀ ਨੂੰ, ਸਥੂਲ ਤੱਤਾਂ ਦੀ ਨੂੰ, ਇਹ ਸਥੂਲ ਸੂਖਮ ਸਰੀਰਾਂ ਨੂੰ ਰਚਨਾ ਨੂੰ ਰਚਾਉਣਾ ਕੀਤਾ ਹੈ। ਇਸ ਰਚਨਾ 'ਚ ਇਹਨੂੰ ਰਚਨਾ ਕੀਤਾ, ਰਚਾਇਆ ਹੈ ਜੀਵ ਨੂੰ।
ਜਿਸ ਵਖਰ ਕਉ ਤੁਮ ਆਏ ਹੋ,
ਗੁਰੂ ਮਹਾਰਾਜ ਸਾਹਿਬ ਜੀ ਸਾਖੀ ਰੂਪ ਹੋ ਕੇ ਦੋਹਾਂ ਦੇ ਮਧਿਅਸਥ ਹੋ ਕੇ ਉਚਾਰਨ ਕਰਦੇ ਨੇ, ਹੇ ਜੀਵ ਮਨੁੱਖਾ ਦੇਹ ਪਾ ਕੇ, ਜਿਸ ਵਖਰ ਵਾਸਤੇ ਤੁਸੀਂ ਮਨੁੱਖਾ ਦੇਹ ਪਾ ਕੇ ਹੇ ਜੀਵ ਸੰਸਾਰ ਵਿੱਚ ਆਏ ਹੋ,
ਸੋ ਪਾਇਓ ਸਤਿਗੁਰ ਪਾਸਾਹੇ।
ਉਹ ਜਿਸ ਕਿਸੇ ਨੂੰ ਪ੍ਰਾਪਤ ਕੀਤਾ ਵਖਰ ਲਾਭਦਾਇਕ ਨਾਮ, ਇਹ ਸਤਿਗੁਰਾਂ ਦੇ ਪਾਸੋਂ ਜਿਸ ਕਿਸੇ ਨੂੰ ਪਾਇਆ ਹੈ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਸਤਿਗੁਰੂ ਮਹਾਰਾਜ ਸਾਹਿਬ ਦੀ ਸ਼ਰਨ ਲਓ।
ਧਨ ਕਹੈ ਤੂੰ ਵਸ ਮੈਂ ਨਾਲੇ।
ਇਹ ਮਨਮੁਖਾਂ ਦੀ ਜਿਹੜੀ ਦੇਹ ਹੈ, ਗੁਰਮੁਖ ਤਾਂ ਜਿਹੜੇ ਹੈ ਉਹ ਤਾਂ ਪਰਮੇਸ਼ਰ ਦੇ ਮਰਨ ਲਿਖਾਏ ਕਿ ਆਏ ਹਨ, ਉਹ ਜਾਣਦੇ ਧੁਰੋਂ ਹੁਕਮ ਅਨੁਸਾਰ ਜਿੰਨਾ ਚਿਰ ਇੱਥੇ ਦੁਨੀਆ 'ਚ ਆਗਿਆ ਰਹਿਣਾ ਤੇ ਜਾਂ ਆਏ ਤਾਂ ਤਨੇ ਪਠਾਏ, ਚਾਲੇ ਤਨੇ ਬੁਲਾਏ ਰਿਹਾ। ਜਿਹੜੀ ਦੇਹ ਹੈ ਮਨਮੁਖਾਂ ਦੀ, ਇਹ ਕੀ ਕਹਿੰਦੀ ਹੈ?
ਧਨ ਕਹੈ ਤੂੰ ਵਸ ਮੈਂ ਨਾਲੇ।
ਧਾਨੇ ਦੇਹ ਰੂਪੀ ਜਿਹੜੀ ਦੇਹ ਵਿਸ਼ਿਸ਼ਟ ਬੁੱਧ ਹੈ, ਜੀਵ ਆਤਮਾ ਨੂੰ ਕਹਿੰਦੀ ਹੈ ਕਿ ਹੇ ਪਤੀ, ਤੂੰ ਮੇਰੇ ਨਾਲ ਹੀ ਹਰ ਵਕਤ ਵਸਦਾ ਰਹ, ਮੈਂ ਜਿਉਂਦੀ ਰਹਾਂ।
ਪ੍ਰੈ ਸੁਖ ਵਾਸੀ ਬਾਲ ਗੋਪਾਲੇ।
ਹੇ ਪਿਆਰੇ ਪਤੀ, ਸੁਖਾਂ ਦੇ ਵਿੱਚ ਵਸਾਉਣ ਵਾਲੇ, ਹੇ ਬਾਲ ਬਲ ਵਾਲੇ, ਹੇ ਗੋਪਾਲ ਪਰਮੇਸ਼ਰ ਦੀ ਜੋਤ ਚੇਤਨ ਦੀ, ਬਾਲ ਨੰਨੇ ਬੱਚੇ ਦਾ ਨਾਮ ਹੈ, ਬਾਲਕ ਅਵਸਥਾ ਵਿੱਚ ਵੀ ਪਾਲਣਾ ਕਰਨ ਵਾਲੇ, ਹੇ ਪ੍ਰਿਥਵੀ ਦੇ ਪਾਲਕ ਜੀਵ।
ਤੁਝੈ ਬਿਨਾ ਹਉ ਕਿਤਹੀ ਨਾ ਲੇਖੈ।
ਇਹ ਦੇਹ ਕਹਿੰਦੀ, ਹੇ ਜੀਵ, ਜਦੋਂ ਤੂੰ ਮੈਨੂੰ ਛੱਡ ਕੇ ਚਲਿਆ ਜਾਵੇਂਗਾ ਉਦੋਂ ਮੈਂ ਤੇਰੇ ਬਗੈਰ ਕਿਸੇ ਲੇਖੇ 'ਚ ਨਹੀਂ, ਗਿਣਤੀ 'ਚ ਨਹੀਂ, ਕਿਸੇ ਦੀ 'ਚ ਹੋਵਾਂਗੀ।
ਬਚਨ ਦੇਹ ਛੋੜ ਨਾ ਜਾਸਾਹੇ।
ਇਹ ਮੇਰੇ ਨੂੰ ਬਚਨ ਦੇ ਦੇ ਹੇ ਪਤੀ ਵੀ ਮੈਂ ਕਦੇ ਛੱਡ ਕੇ ਨਹੀਂ ਜਾਵਾਂਗਾ, ਮੈਂ ਸਦਾ ਜਿਉਂਦੀ ਰਹਾਂਗੀ ਜੇ ਤੂੰ ਰਹੇਂਗਾ ਮੇਰੇ ਵਿੱਚ। ਇਹ ਪ੍ਰਤੱਗਿਆ ਕਰ ਲੈ, ਪ੍ਰਣ ਕਰ ਲੈ ਵੀ ਕਦੇ ਨਾ ਛੱਡ ਕੇ ਜਾਵਾਂਗਾ ਦੇਹ ਦੇ ਤਾਈਂ।
ਫਿਰ ਕਹਿਆ ਹਉ ਹੁਕਮੀ ਬੰਦਾ।
ਪਤੀ ਨੇ ਉਸ ਵੇਲੇ ਕਿਹਾ ਜੀਵ ਆਤਮਾ ਨੇ ਕਿ ਹੇ ਦੇਵ ਸ਼੍ਰੇਸ਼ਟ ਬੁੱਧ, ਤੂੰ ਕਹਿੰਦੀ ਹੈ ਕਿ ਹਰ ਵਕਤ ਦੇਹੀ ਵਿੱਚ ਹੀ ਰਹੋ, ਮੈਂ ਤਾਂ ਇਸ ਪ੍ਰਕਾਰ ਦਾ ਨਹੀਂ, ਮੈਂ ਤਾਂ ਹੁਕਮ ਦਾ ਬੰਦਾ ਹਾਂ ਨਾ, ਪਰਮੇਸ਼ਰ ਦਾ ਗੁਲਾਮ ਦਾਸ ਹਾਂ। ਜਿਵੇਂ ਉਸ ਵਾਹਿਗੁਰੂ ਦਾ ਹੁਕਮ ਹੁੰਦਾ ਹੈ ਉਹਨਾਂ ਉਸੇ ਤਰ੍ਹਾਂ ਮੈਨੂੰ ਵਰਤਣਾ ਪੈਂਦਾ ਹੈ।
ਉਹ ਭਾਰੋ ਠਾਕੁਰ ਜਿਸ ਕਾਣ ਨਾ ਛੰਦਾ।
ਉਹ ਠਾਕਰ ਸਰਬ ਕਾ ਸੁਆਮੀ ਭਾਰੋ ਵੱਡਾ ਅਧਿਸ਼ਟਾਨ ਹੈ, ਸਾਰਿਆਂ ਦਾ ਪ੍ਰਕਾਸ਼ ਹੈ, ਸਾਰਿਆਂ ਦਾ ਆਸਰਾ ਹੈ, ਜਿਹਨੂੰ ਕਿਸੇ ਦੀ ਕਨੋੜ ਨਹੀਂ ਹੈ ਤੇ ਕਿਸੇ ਦਾ ਛਲਵਲ ਨਹੀਂ ਮਹਾਰਾਜ ਦੇ ਨਾਲ ਚੱਲ ਸਕਦਾ, ਐਸਾ ਉਹ ਸਮਰੱਥ ਹੈ। ਕਿਸੇ ਦਾ ਛੰਦ ਮਛੰਦਗੀ ਨਹੀਂ ਹੈ ਉਸ ਨੂੰ, ਕਿਸੇ ਦੀ ਕਨੋੜ ਦੇ ਅੰਦਰ ਨਹੀਂ, ਕਿਸੇ ਨਾਲ ਛਲ ਨਹੀਂ ਕਰਦਾ ਹੈ।
ਜਿਚਰ ਰਾਖੈ ਤਿਚਰ ਤੂੰ ਸੰਗ ਰਹਿਣਾ।
ਹੇ ਦੇਹ, ਮੈਂ ਤੈਨੂੰ ਦੱਸਦਾ ਹਾਂ, ਜੀਵ ਆਤਮਾ ਕਹਿੰਦਾ ਜਿੰਨਾ ਚਿਰ ਮੇਰਾ ਵਾਹਿਗੁਰੂ ਤੇਰੀ ਸੰਗਤ ਦੇ ਵਿੱਚ ਰੱਖੇਗਾ ਓਨਾ ਚਿਰ ਤੂੰ ਜਿਉਂਦੀ ਰਹੇਂਗੀ, ਮੈਂ ਤੇਰੇ ਵਿੱਚ ਟਿਕਿਆ ਰਹਾਂਗਾ।
ਜਾਂ ਸੱਦੇ ਤਾਂ ਊਠ ਸਦਾਸਾ ਹੈ।
ਪਰ ਜਦੋਂ ਵਾਹਿਗੁਰੂ ਨੇ ਮੈਨੂੰ ਬੁਲਾ ਲਿਆ, ਹੁਕਮਨਾਮਾ ਆ ਗਿਆ, ਉਸ ਵੇਲੇ ਮੈਂ ਤੇ ਦੇਹ ਤੇਰੇ ਵਿੱਚੋਂ ਉੱਠ ਕੇ ਸਦਾਸਾਹੇ ਚਲਿਆ ਜਾਵਾਂਗਾ। ਇਹ ਖੁਸ਼ੀ ਆਸ ਰੱਖ ਕੇ ਫੇਰ ਜਿਉਂਦੀ ਰਹਾਂਗੀ।
ਜੋ ਪ੍ਰੈ ਬਚਨ ਕਹੇ ਧਨ ਸਾਚੇ।
ਇਹ ਜਦੋਂ ਪਤੀ ਜੀਵ ਆਤਮਾ ਨੇ ਇਹ ਧਨ ਜਿੰਦ ਦੇ ਤਾਈਂ, ਦੇਹ ਦੇ ਤਾਈਂ ਇਹ ਸੱਚੇ ਬਚਨ ਦੱਸਤੇ ਕਿ ਮੈਂ ਤਾਂ ਆਗਿਆ ਅਨੁਸਾਰ ਆਇਆ ਹਾਂ ਸੰਸਾਰ ਵਿੱਚ।
ਧਨ ਕਛੂ ਨਾ ਸਮਝੈ ਚੰਚਲ ਕਾਚੇ।
ਇਹ ਜਿਹੜੀ ਧਨ ਇਸਤਰੀ ਦੇਹ ਵਿਸ਼ਿਸ਼ਟ ਬੁੱਧ ਹੈ, ਇਹ ਕੁਝ ਵੀ ਨਹੀਂ ਇਹ ਸਮਝਦੀ, ਇਹ ਚੰਚਲੇ ਪਦਾਰਥਾਂ 'ਚ ਹੋਈ ਹੋਈ ਇਹ ਕੱਚੇ ਬਚਨ ਸਮਝਦੀ ਹੈ। ਜੋ ਸੱਚਾ ਬਚਨ ਜੀਵ ਆਤਮਾ ਨੇ ਕਿਹਾ, ਇਹ ਕਚਾਈ 'ਚ ਕੱਚੇ ਪਦਾਰਥਾਂ ਦੀ ਲੱਗੀ ਹੋਈ, ਕੋਈ ਸਮਝਦੀ ਨਹੀਂ, ਕਹਿੰਦੀ ਮਖੌਲ ਹੀ ਕਰਦਾ ਮੇਰੇ ਨਾਲ ਸ਼ਾਇਦ।
ਬਹੁਰ ਬਹੁਰ ਪਿਰਹੀ ਸੰਗ ਮੰਗੈ।
ਬਹੁਰ ਬਹੁਰ ਮੁੜ ਮੁੜ ਕੇ ਫੇਰ ਫੇਰ ਉਹ ਵਾਰ ਇਸੇ ਪ੍ਰਕਾਰ ਕਹਿੰਦੀ, ਹੇ ਪਤੀ ਤੂੰ ਮੈਂ ਜਿਉਂਦੀ ਰਹਾਂ, ਤੂੰ ਰਹੋ ਮੇਰੀ ਦੇਹ ਵਿੱਚ। ਇਉਂ ਪਤੀ ਦਾ ਹੀ ਸੰਗ ਮੰਗਦੀ ਹੈ, ਦੇਹ ਦਾ ਦੇਹ ਜਿਹੜੀ ਇਹ ਜੀਵ ਦਾ।
ਉਹ ਬਾਤ ਜਾਣੈ ਕਰ ਹਾਸਾ ਹੈ।
ਉਹ ਜਿਹੜੇ ਬਚਨ ਕਹੇ ਵੀ ਵਾਹਿਗੁਰੂ ਦਾ ਮੈਂ ਆਗਿਆਕਾਰ ਸੇਵਕ ਹਾਂ, ਜਦੋਂ ਮਹਾਰਾਜ ਸੱਦਿਆ ਉਦੋਂ ਚਲਿਆ ਜਾਵਾਂਗਾ। ਇਹ ਜੀਵ ਆਤਮਾ ਦੇ ਬਚਨਾਂ ਨੂੰ ਹਾਸਾ ਹੀ ਮੰਨਦੀ, ਮਖੌਲ ਕਰਦਾ, ਮੈਨੂੰ ਮਸ਼ਕਰੀ ਕਰਦਾ, ਇਉਂ ਇਹ ਦੇਹ ਸਮਝ ਬੈਠੀ ਹੈ।
ਆਈ ਆਗਿਆ ਪਿਰਹੁ ਬੁਲਾਇਆ,
ਹੁਣ ਹਜ਼ੂਰ ਕਹਿੰਦੇ ਨੇ ਜਿਸ ਵਕਤ ਵਾਹਿਗੁਰੂ ਦੀ ਆਗਿਆ ਆ ਗਈ, ਉਸ ਵੇਲੇ ਫਿਰ ਉਹ ਜੀਵ ਆਤਮਾ ਨੂੰ ਇਹ ਦੇਹ ਵਿੱਚੋਂ ਬੁਲਾਇਆ ਗਿਆ, ਸੱਦਿਆ ਗਿਆ।
ਨਾ ਧਨ ਪੁੱਛੀ ਨਾ ਮਤਾ ਪਕਾਇਆ।
ਉਸ ਵੇਲੇ ਧਨ ਇਸਤਰੀ ਨੂੰ ਵੀ ਇਹ ਦੇਹ ਨੂੰ ਪੁੱਛਿਆ ਨਹੀਂ ਕਿ ਮੈਂ ਹੁਣ ਜਾਵਾਂ ਕਿ ਨਾ ਜਾਵਾਂ, ਤੇ ਨਾ ਬੈਠ ਕੇ ਮਤਾ ਸਲਾਹ ਪਕਾਉਣਾ ਕੀਤੀ ਕਿ ਮੈਂ 4 ਕੁ ਦਿਨ ਜਾਇਆ ਆਉਣਾ ਫੇਰ ਆ ਜਾਵਾਂਗਾ। ਇਹ ਸਲਾਹ ਵੀ ਨਹੀਂ ਕੋਈ ਪਕਾਉਣਾ ਕੀਤੀ ਇਹਦੇ ਨਾਲ, ਕੱਲੀ ਨਾਲ ਪੁੱਛਿਆ ਵੀ ਨਹੀਂ ਕੱਲੀ ਨੂੰ, ਤੇ ਚੌਂ ਯਾਰਾਂ ਦੇ ਨਾਲ ਮਿਲ ਕੇ ਜਿਵੇਂ ਅੰਤਰੰਗ ਕਮੇਟੀ ਹੁੰਦੀ ਹੈ, ਇਹ ਮਤਾ ਵੀ ਨਹੀਂ ਕੋਈ ਪਕਾਉਣਾ ਕੀਤਾ।
ਊਠ ਸਿਧਾਇਓ ਛੂਟਰ ਮਾਟੀ,
ਸਾਧ ਸੰਗਤ ਜਦੋਂ ਮੇਰੇ ਵਾਹਿਗੁਰੂ ਦੀ ਆਗਿਆ ਆਈ, ਉਸ ਵਕਤ ਇਹ ਜੀਵ ਆਤਮਾ ਉੱਠ ਕੇ ਦੇਹ ਦੇ ਵਿੱਚੋਂ ਪਰਲੋਕ ਨੂੰ ਗਮਨ ਕਰ ਗਿਆ, ਚਲਿਆ ਗਿਆ। ਇਹ ਜਿਹੜੀ ਦੇਹ ਸੀ ਛੁੱਟੜ ਹੋ ਕੇ ਮਿੱਟੀ ਹੋ ਗਈ। ਉਸ ਵੇਲੇ ਇਹ ਘੜੀ ਹੁਣ ਰਹਿਣ ਨਾ ਹੋਈ, ਇਹ ਘੜੀ ਵੀ ਕੋਈ ਰਹਿਣ ਨਹੀਂ ਦਿੰਦਾ, ਉਸੇ ਵੇਲੇ ਕਾਢੋ ਕਾਢੋ ਹੋਈ ਹੋ ਜਾਂਦੀ ਹੈ। ਇਉਂ ਮਿੱਟੀ ਦੀ ਨਿਆਈ ਇਹ ਦੇਹ ਹੋ ਗਈ।
ਦੇਖ ਨਾਨਕ ਮਿਥਨ ਮੋਹਾਸਾ ਹੈ।
ਸਤਿਗੁਰੂ ਨਾਨਕ ਦੇਵ ਜੀ ਸਾਖੀ ਰੂਪ ਹੋ ਕੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਦੇਖ ਲਓ ਭਾਈ, ਇਹ ਇਹੋ ਜਿਹਾ ਸੰਸਾਰ ਹੈ ਜਿਸ ਪਦਾਰਥਾਂ ਦੇ ਮਿਥਨ ਮਿੱਥਿਆ ਪਦਾਰਥਾਂ 'ਚ ਮੋਹ ਲਾਇਆ ਹੋਇਆ ਹੈ ਤੇ ਆਸਾ ਲਾਈ ਹੋਈ ਹੈ। ਇਸ ਮੋਹ ਦੇ ਵਿੱਚ ਲੱਗੇ ਹੋਏ ਸਾਰਿਆਂ ਦਾ ਮੋਹ ਵੀ ਤੇ ਆਸਾ ਸਾਰੀ ਮਿੱਥਿਆ ਹੀ ਹੋ ਜਾਂਦੀ ਹੈ। ਮੋਹ ਵਾਲਿਆਂ ਦਾ ਮੋਹ ਨਹੀਂ ਨਾ ਤਿਣਕੇ ਤੋੜ ਦਿੰਦੇ, ਕਹਿੰਦੇ ਜੱਤਰ ਆਇਆ ਤੱਤਰ ਗੱਛਤੀ, ਤੇ ਆਸ ਜਿਹੜੀ ਰੱਖਦੇ ਵੀ ਲੈ ਮਰ ਗਿਆ ਹੁਣ ਇਹ ਤੋਂ ਆਸ ਕੀ ਰੱਖਣੀ ਹੈ, ਇਹ ਵੀ ਸਭ ਕੁਝ ਆਸਾ ਵੀ ਮੁੱਕ ਜਾਂਦੀਆਂ ਹਨ ਉਸ ਵਕਤ।
ਰੇ ਮਨ ਲੋਭੀ ਸੁਣ ਮਨ ਮੇਰੇ,
ਹੁਣ ਗਰੀਬ ਨਵਾਜ ਜੀ ਇਸ ਮਨ ਨੂੰ ਜਿਹੜਾ ਦੇਹ ਨੂੰ ਆਪਣਾ ਆਪ ਮੰਨੀ ਬੈਠਾ ਹੈ, ਇਹਨੂੰ ਸਿੱਖਿਆ ਦਿੰਦੇ ਨੇ ਕਿ ਪਰਮਾਰਥ ਵੱਲ ਲੱਗ ਸਕੇ। ਜਿਸ ਕਰਕੇ ਹੇ ਮੇਰੇ ਪਿਆਰੇ ਮਨਾ, ਹੇ ਲਾਲਚੀਆ, ਸਾਡੇ ਮਨ ਸਿਰੋਮਣੀ ਬਚਨਾਂ ਨੂੰ ਸੁਣਨਾ ਕਰ, ਜੋ ਮੇਰ ਸਮੇਰ ਦੀ ਨਹੀਂ ਤੈਨੂੰ ਅਚਲ ਕਰਨ ਵਾਲੇ ਹਨ। ਰੇ ਮਨ, ਰੇ ਮਨ ਪਿਆਰੇ, ਲੋਭ ਵਿੱਚ ਲੱਗੇ ਹੋਏ ਸਾਡੇ ਬਚਨਾਂ ਨੂੰ ਮੰਨਣਾ ਕਰ ਸੁਣ ਕੇ।
ਸਤਿਗੁਰ ਸੇਵ ਦਿਨ ਰਾਤ ਸਦੇਰੇ।
ਤੈਨੂੰ ਚਾਹੀਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕਰ। ਕਿੰਨਾ ਕੁ ਚਿਰ ਕਰਾਂ, ਦਿਨ ਵੀ ਰਾਤ ਨੂੰ ਵੀ, ਸਦੇ ਰੇ ਸਦਾ ਹੀ ਰਹੇ ਭਾਈ। ਜਿੰਨਾ ਚਿਰ ਤੈਨੂੰ ਇਹ ਜ਼ਿੰਦਗੀ 'ਚ ਦੇ ਦੇ ਰਾਤ ਤੇ ਦਿਨ ਗੁਜ਼ਰਦੇ ਹੈ, ਸਦਾ ਹੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕਰ।
ਬਿਨ ਸਤਿਗੁਰ ਪਚ ਮੂਏ ਸਾਕਤ,
ਜਿਹੜੇ ਸਤਿਗੁਰੂ ਸਾਹਿਬ ਦੀ ਸ਼ਰਨ ਨਹੀਂ ਲੈਂਦੇ ਹਨ, ਉਹ ਸਾਧ ਸੰਗਤ ਜੀ ਸਾਖਤ ਪੁਰਸ਼ ਹਨਗੇ, ਸਖਤ ਕਠੋਰ ਚਿੱਤ ਹਨਗੇ। ਪਦਾਰਥਾਂ 'ਚ ਪਚ ਪਚ ਕੇ, ਪਲਜ ਪਲਜ ਕੇ, ਉਲਝ ਉਲਝ ਕੇ, ਫਸ ਫਸ ਕੇ ਮੌਤ ਦੇ ਮੂੰਹ 'ਚ ਪੈ ਕੇ ਮਰ ਰਹੇ ਹਨ।
ਨਿਗੁਰੇ ਗਲ ਜਮ ਫਾਸਾ ਹੈ।
ਜਿਨ੍ਹਾਂ ਨੂੰ ਭਾਈ ਆਪਣਾ ਗੁਰੂ ਗੁਰੂ ਨਾਨਕ ਸਾਹਿਬ ਨੂੰ ਨਹੀਂ ਬਣਾਇਆ, ਉਹ ਨਿਗੁਰੇ ਆਦਮੀ ਹਨ। ਉਹਨਾਂ ਦੇ ਗਲ ਵਿੱਚ ਵਿਕਾਰਾਂ ਦੀ, ਜਮਾਂ ਦੀ ਫਾਹੀ ਪੈਂਦੀ ਰਹਿੰਦੀ ਹਰ ਵਕਤ।
ਮਨਮੁਖ ਆਵੈ ਮਨਮੁਖ ਜਾਵੈ,
ਜਿਹੜੇ ਆਪਣੇ ਮਨ ਨੂੰ ਮੁਖੀ ਬਣਾਈ ਰੱਖਦੇ, ਕਹਿੰਦੇ ਜਿਵੇਂ ਮੇਰਾ ਮਨ ਕਹਿੰਦਾ ਮੈਂ ਤਾਂ ਉਵੇਂ ਸ਼ਰਾਬ ਪੀਆਂਗਾ, ਉਵੇਂ ਮੰਦ ਕਰਮ ਕਰਾਂਗਾ, ਉਵੇਂ ਦੁਰਾਚਾਰ ਕਰਾਂਗਾ। ਇਸ ਪ੍ਰਕਾਰ
ਮਨਮੁਖ ਆਵੈ ਮਨਮੁਖ ਜਾਵੈ,
ਮਨ ਨੂੰ ਹੀ ਮੁਖੀ ਜਿਨ ਬਣਾਇਆ ਹੋਇਆ ਹੈ। ਕਾਹੇ ਕੀ ਜਿਤ ਹੈ ਮਨ ਭਾਵਨ, ਮਨ ਭਾਉਂਦੀਆਂ ਕਰਨ ਵਾਲੇ। ਇਹ ਦੁਨੀਆ ਜਨਮ ਧਾਰ ਕੇ ਵਾਰ-ਵਾਰ ਆਉਂਦੇ ਹਨ। ਮਨਮੁਖੀ ਸੰਸਾਰ ਦੇ ਤੋਂ ਕੂਚ ਕਰਕੇ ਪਰਲੋਕ ਨੂੰ ਹਿਸਾਬ ਕਿਤਾਬ ਦੇਣ ਵਾਸਤੇ ਟੇਢੀਆਂ ਜੂਨਾਂ 'ਚ ਜਾਂਦੇ ਹਨ।
ਮਨਮੁਖ ਫਿਰ ਫਿਰ ਚੋਟਾਂ ਖਾਵੈ।
ਮਨਮੁਖ ਜਿਹੜਾ ਵਾਰ-ਵਾਰ ਕਾਮ ਦੀਆਂ, ਕ੍ਰੋਧ ਦੀਆਂ, ਲੋਭ ਦੀਆਂ, ਦੁਨੀਆ ਦੀਆਂ ਤਰਕਾਂ ਦੀਆਂ, ਜਮਾਂ ਦੀਆਂ, ਮੋਹ ਦੀਆਂ ਚੋਟਾਂ ਸੱਟਾਂ ਹੀ ਖਾਂਦੇ ਰਹਿੰਦੇ ਹਨ।
ਜਿਤਨੇ ਨਰਕ ਸੇ ਮਨਮੁਖ ਭੋਗੈ,
84 ਲੱਖ ਜੂਨ ਵੀ ਇੱਕ ਨਰਕ ਹੀ ਹੈ, ਜਿੰਨੀਆਂ ਜੂਨਾਂ ਹੋਣਗੀਆਂ, ਜਿੰਨੇ ਨਰਕ ਹਨਗੇ ਮਨੁੱਖ ਨੂੰ ਹੀ ਸਾਰੇ ਭੋਗਣੇ ਪੈਂਦੇ ਆ। ਉਸ ਤਰ੍ਹਾਂ 18 ਨਰਕ ਮੰਨੇ ਹਨ, ਕੁੰਭੀ ਨਰਕ ਆਦਿਕ। ਸੋ ਜਿੰਨੇ ਨਰਕ ਹਨ ਇਹ ਸਾਰੇ ਕੁਛ ਨੂੰ ਇੱਕ ਨਰਕ ਮੰਨਿਆ ਦੇਹ ਦੇ ਅੰਦਰ, ਮਨੁੱਖਾ ਦੇਹ ਦੇ ਅੰਦਰ। ਇਉਂ ਜਿੰਨੇ ਨਰਕ ਹੈ ਮਨੁੱਖ ਨੂੰ ਸਾਰੇ ਭੋਗਣੇ ਪੈਂਦੇ ਹਨ।
ਗੁਰਮੁਖ ਲੇਪ ਨਾ ਮਾਸਾ ਹੈ।
ਗੁਰਮੁਖ ਜਿਹੜੇ ਹਨ ਉਹ ਕਿਸੇ ਪ੍ਰਕਾਰ ਦਾ ਉਹਨਾਂ ਦੇ ਅੰਦਰ ਵਿਸ਼ਿਆਂ ਦੀ ਲਪਾਇਮਾਨਗੀ ਨਹੀਂ, ਮਾਸਾ ਜਿੰਨਾ ਵੀ ਰਤੀ ਮਾਤਰ ਵੀ ਉਹਨਾਂ ਦੇ ਅੰਦਰ ਹਿਸਾਬ ਕਿਤਾਬ ਨਹੀਂ ਦੇਣਾ ਪੈਂਦਾ, ਸਦਾ ਨਿਰਲੇਪ ਰਹਿੰਦੇ ਆ। ਪਾਪ ਪੁੰਨ ਕਾ ਉਸ ਲੇਪ ਨਾ ਲਾਗੇ। ਐਸੇ ਗੁਰਮੁਖ ਜਿਹੜੇ ਨੇ ਮਾਸਾ ਰਤਾ ਜਿੰਨਾ ਵੀ ਉਹਨੂੰ ਲਪਾਇਮਾਨਗੀ ਨਹੀਂ ਹੈ, ਤੋਲੇ ਚੋਂ ਮਾਸਾ ਜਿੰਨੀ ਵੀ ਲਪਾਇਮਾਨਗੀ ਨਹੀਂ ਹੈ। ਮਾਸ ਵਾਲਾ ਜਿਹੜਾ ਸਰੀਰ ਹੈ ਇਹ ਦੇਹ ਦੇ ਹੱਥ 'ਚ ਲਪਾਇਮਾਨ ਨਹੀਂ ਹੁੰਦੇ, ਸਦਾ ਨਿਰਲੇਪ ਰਹਿੰਦੇ ਹਨ ਗੁਰਮੁਖ।
ਗੁਰਮੁਖ ਸੋਏ ਜੇ ਹਰ ਜੀਉ ਭਾਇਆ,
ਮਹਾਰਾਜ ਗੁਰਮੁਖ ਤਾਂ ਸਾਰੇ ਹੀ ਨਾਂ ਰਖਾ ਲੈਂਦੇ, ਗੁਰਮੁਖ ਹੈ ਕੌਣ? ਮਹਾਰਾਜ ਕਹਿੰਦੇ ਗੁਰਮੁਖ ਉਹ ਹਨ ਭਾਈ ਜੋ ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਭਾ ਗਿਆ ਹੈ ਪ੍ਰੇਮੀ,
ਤਿਸ ਕੌਣ ਮਿਟਾਵੈ ਜੇ ਪ੍ਰਭ ਪਹਿਰਾਇਆ,
ਜਿਹਨੂੰ ਵਾਹਿਗੁਰੂ ਨੇ ਆਪਦੀ ਭਗਤੀ ਦਾ ਸਿਰੋਪਾਉ ਪਹਿਨਾ ਦਿੱਤਾ ਹੈ। ਭਗਤ ਸਿਰ ਪਾਉ ਦਿਓ ਪ੍ਰਭੂ ਆਪਣੇ ਪ੍ਰਤਾਪ ਨਾਨਕ ਪ੍ਰਭੂ ਜਾਤਾ, ਜਿਸ ਨੂੰ ਸਿਰੋਪਾਉ ਮਹਾਰਾਜ ਜੀ ਨੇ
ਜੇ ਪ੍ਰਭ ਪਹਿਰਾਇਆ।
ਪ੍ਰਭੂ ਨੇ ਸਿਰੋਪਾਉ ਭਗਤੀ ਦਾ ਜਿਹਨੂੰ ਪਹਿਰਾ ਦਿੱਤਾ ਹੈ,
ਸਦਾ ਆਨੰਦ ਕਰੇ ਆਨੰਦੀ,
ਉਹ ਸਦਾ ਆਨੰਦ ਸਰੂਪ ਨੂੰ ਪਾ ਕੇ ਆਨੰਦੀ ਹੋ ਕੇ ਵਾਹਿਗੁਰੂ ਦੇ ਆਨੰਦ ਨੂੰ ਮਾਣਨਾ ਕਰਦਾ ਹੈ।
ਜਿਸ ਸਿਰ ਪਾਉ ਪਿਆ ਗਲ ਖਾਸਾ ਹੈ।
ਜਿਸ ਦੇ ਸਾਧ ਸੰਗਤ ਜੀ ਖਾਸ ਪਰਮੇਸ਼ਰ ਨੇ ਆਪ ਸਿਰੋਂ ਪਾਉ ਗਲ 'ਚ ਪਾ ਦਿੱਤਾ ਹੋਵੇ, ਸਿਰ ਤੋਂ ਪਾਇਆ ਜਾਵੇ, ਜਿਹੜਾ ਸਿਰੋਂ ਪਾਉ ਸਿਰ ਤੋਂ ਪੈਰਾਂ ਤੱਕ ਸਿਰੋਂ ਪਾਉ ਦਿੱਤਾ ਜਾਵੇ, ਜਿਹਦੇ ਗਲ ਵਿੱਚ ਖਾਸ ਚੰਗੇ ਦਾ ਨਾਮ ਹੈ। ਖਾਸਾ ਮਲਮਲ ਵੀ ਹੁੰਦੀ ਹੈ, ਪਰ ਖਾਸਾ ਚੰਗਾ ਉੱਤਮ ਸਿਰੋਂ ਪਾਉ ਆਪਦੇ ਸਵੈ ਅਨੁਭਵ ਪ੍ਰਕਾਸ਼ ਦਾ, ਜਿਨ੍ਹਾਂ ਦੇ ਚੰਗਾ ਬ੍ਰਹਮ ਗਿਆਨ ਦਾ ਸਿਰੋਂ ਪਾਉ ਮਹਾਰਾਜ ਪਾ ਦਿੱਤਾ ਹੈ।
ਹਉ ਬਲਿਹਾਰੀ ਸਤਿਗੁਰ ਪੂਰੇ।
ਖਾਸ ਆਪਣੀ ਅਖੰਡ ਚੇਤਨ ਦੇਹ ਰੂਪੀ ਸਿਰੋਂ ਪਾਉ ਦੇ ਦਿੱਤਾ ਹੈ ਜਿਨ੍ਹਾਂ ਨੂੰ।
ਹਉ ਬਲਿਹਾਰੀ ਸਤਿਗੁਰ ਪੂਰੇ।
ਅਸੀਂ ਤਾਂ ਬਲਿਹਾਰ ਜਾਂਦੇ ਹਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਪੂਰਨ ਸਤਿਗੁਰਾਂ ਤੋਂ,
ਸਰਨ ਕੇ ਦਾਤੇ ਬਚਨ ਕੇ ਸੂਰੇ।
ਜੋ ਗੁਰੂ ਸਾਹਿਬ ਸ਼ਰਨ ਆਇਆਂ ਨੂੰ ਰੱਖਣ ਵਾਲੇ ਹੈ ਤੇ ਨਾਮ ਦੀ ਦਾਤ, ਮੁਕਤ ਦੀ ਦਾਤ, ਬ੍ਰਹਮ ਗਿਆਨ ਦੀ ਦਾਤ ਦੇਣ ਵਾਲੇ ਹੈ, ਸਭ ਪਦਾਰਥਾਂ ਦੇ ਦਾਤੇ ਹਨ।
ਬਚਨ ਕੇ ਸੂਰੇ।
ਅਤੇ ਜੋ ਵੀ ਬਚਨ ਬੋਲਦੇ ਸੂਰਮੇ ਹਨ ਗੁਰੂ ਸਾਹਿਬ, ਉਹ ਬਚਨ ਪੂਰਾ ਕਰਦੇ ਹਨ, ਕਿਸੇ ਪ੍ਰਕਾਰ ਵੀ ਉਹ ਬਚਨ ਅਧੂਰਾ ਨਹੀਂ ਰਹਿੰਦਾ। ਐਸੇ ਬਚਨ ਗੁਰੂ ਮਹਾਰਾਜ ਸਾਹਿਬ ਸੂਰੇ ਹਨ ਬਚਨਾਂ ਦੇ। ਜਮ ਤੇ ਦੇ ਕਾ ਰਾਖੈ ਹਾਥ, ਮਾਨਸ ਕੀ ਕੋ ਕੇਤਕ ਬਾਤ। ਜਮਾਂ ਤੋਂ ਵੀ ਹੱਥ ਦੇ ਕੇ ਰੱਖਣ ਵਾਲੇ ਹੈ ਅਤੇ ਮਨੁੱਖ ਤਾਂ ਕੀ ਉਹਨਾਂ ਦਾ ਵਾਲ ਵਿੰਗਾ ਕਰ ਸਕਦਾ ਹੈ।
ਐਸਾ ਪ੍ਰਭ ਮਿਲਿਆ ਸੁਖ ਦਾਤਾ।
ਇਹੋ ਜਿਹਾ ਪ੍ਰਭੂ ਉਹ ਸਮਰੱਥ ਹੈ। ਸਾਧ ਸੰਗਤ ਜੀ ਸੁੱਖਾਂ ਦਾ ਦਾਤਾ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਨੂੰ ਮਿਲਿਆ ਹੈ,
ਵਿਛੜ ਨਾ ਕਤਹੀ ਜਾਸਾ ਹੈ।
ਉਹ ਕਦੇ ਵੀ ਵਾਹਿਗੁਰੂ ਦੇ ਸਰੂਪ ਤੋਂ ਵਿਛੜ ਨਹੀਂ ਜਾਂਦੇ, ਹਰ ਵਕਤ ਮਹਾਰਾਜ ਦੇ ਸਰੂਪ ਵਿੱਚ ਮਿਲੇ ਹੀ ਰਹਿੰਦੇ ਹਨ।
ਗੁਣ ਨਿਧਾਨ ਕਿਛ ਕੀਮ ਨਾ ਪਾਈ।
ਸੱਚੇ ਪਾਤਸ਼ਾਹ ਤਾਂ ਗੁਣਾਂ ਦੇ ਖਜ਼ਾਨੇ ਹਨ, ਉਹਨਾਂ ਦੀ ਕੁਛ ਥੋੜੇ ਮਾਤਰ ਵੀ ਕਿਸੇ ਦੇ ਪਾਸੋਂ ਕੀਮਤ ਨਹੀਂ ਗੁਣਾਂ ਦੀ ਪਾਈ ਜਾ ਸਕਦੀ।
ਘਟ ਘਟ ਪੂਰ ਰਹਿਓ ਸਭ ਠਾਈ।
ਸਾਰੇ ਚਾਰ ਖਾਣੀਆਂ ਦੇ ਜਿਹੜੇ ਘਟ ਹਨ, ਅੰਡਜ ਖਾਣੀ, ਜੇਰਜ, ਸੇਤਜ, ਉਤਭੁਜ ਆਦਿਕ, ਸਾਰੀਆਂ ਖਾਣੀਆਂ ਦੇ ਘਟਾਂ ਘਟਾਂ 'ਚ ਇੱਕ ਰਸ ਪੂਰਨ ਹੋ ਰਿਹਾ ਹੈ। ਸਭ ਜਾਈ ਸਾਰੀਆਂ ਜਗ੍ਹਾ 'ਚ ਲੋਕ ਪਰਲੋਕ ਦੀਆਂ 'ਚ, ਸਾਰਿਆਂ ਥਾਵਾਂ ਵਿੱਚ ਲੋਕ ਪਰਲੋਕ ਦਿਆਂ 'ਚ।
ਸਭ ਠਾਈ। ਨਾਨਕ ਸਰਨ ਦੀਨ ਦੁਖ ਭੰਜਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਗਰੀਬਾਂ ਦੇ ਦੁੱਖਾਂ ਨੂੰ ਭੰਨਣ ਵਾਲਾ ਪਰਮੇਸ਼ਰ ਹੈ, ਉਹਦੀ ਸ਼ਰਨ ਪਈਏ।
ਹਉ ਰੇਣ ਤੇਰੇ ਜੋ ਦਾਸਾ ਹੈ।
ਹੇ ਮਹਾਰਾਜ, ਉਹ ਆਪਦੇ ਦਾਸ ਹੋਏ ਹੈ, ਉਹਨਾਂ ਦੇ ਚਰਨਾਂ ਦੀ ਧੂੜ ਹਾਂ। ਇਸ ਪ੍ਰਕਾਰ ਦਾ ਜੀਵਨ ਆਪਾਂ ਨੂੰ ਬਣਾਉਣਾ ਚਾਹੀਦਾ ਹੈ। ਇਹ ਸਿੱਖਿਆ ਗੁਰੂ ਸਾਹਿਬ ਦਿੰਦੇ ਹਨ।